ਬਾਪੂ, ਉਮਰ ਕਿੰਨੀ ਹੈ?
ਉਮਰ 72 ਸਾਲ ਦੀ।
72 ਸਾਲ। 60 ਸਾਲ ਦੀ ਉਮਰ ਤਾਂ ਸਰਕਾਰ ਵੀ ਰਿਟਾਇਰ ਕਰ ਦਿੰਦੀ, ਪਰ ਤੁਸੀਂ ਨਹੀਂ ਸੋਚਿਆ ਚੱਲ ਹੁਣ ਬਥੇਰੀ ਉਮਰ ਹੋਈ, ਘਰ ਬੈਠੀਏ?
ਜੋ ਬਣਦਾ ਠੀਕ ਆ ਜੀ, ਜੋ ਕਿਸਮਤ ਮਾ ਮੁਕੱਦਰ ਬਣ ਕੇ ਮਿਲ ਜਾਣਾ ਆਪਾਂ ਨੇ।
ਤੇ ਆਪ ਨਹੀਂ ਸੋਚਿਆ ਚੱਲ ਈ ਰਿਕਸ਼ਾ ਲੈ ਲਈਏ, ਮੈਨੂੰ ਵੀ ਸਹੂਲਤ ਹੋ ਜੂਗੀ?
ਜਾਂ ਅਸੀਂ ਜ਼ਿੰਦਗੀ ਆਪਣੀ ਆਹੀ ਚਲਾਉਣਾ।
ਹਾਂ। ਅੱਜ ਦੀ ਇਸ ਭੱਜ ਦੌੜ ਵਾਲੀ ਜ਼ਿੰਦਗੀ ਦੇ ਵਿੱਚ ਹਰ ਕੋਈ ਵਿਅਸਤ ਹੈ, ਹਰ ਕੋਈ ਰੋਜ਼ੀ ਰੋਟੀ ਦੇ ਲਈ ਕੰਮਕਾਰ ਦੇ ਵਿੱਚ ਰੁੱਝਿਆ ਹੋਇਆ, ਪਰ ਹਲੇ ਵੀ ਕੁਝ ਲੋਕ ਅਜਿਹੇ ਨੇ ਜੋ ਪੁਰਾਣੇ ਸਾਧਨਾਂ ਦੀ ਵਰਤੋਂ ਕਰਕੇ ਆਪਣਾ ਰੋਜ਼ਗਾਰ ਚਲਾ ਰਹੇ ਨੇ। ਬੇਸ਼ੱਕ ਅੱਜ ਈ ਰਿਕਸ਼ਾ ਆ ਚੁੱਕੇ ਹੈਗੇ ਨੇ, ਕਈ ਜਿਹੜੇ ਕਿ ਵਧੀਆ ਕਨਵੈਂਸ ਮਾਰਕੀਟ ਦੇ ਵਿੱਚ ਹੈਗੇ ਨੇ, ਪਰ ਹਲੇ ਵੀ ਕੁਝ ਲੋਕ ਹੈਗੇ ਨੇ ਜੋ ਰਿਕਸ਼ਾ ਚਲਾ ਕੇ ਆਪਣਾ ਜਿਹੜਾ ਕਿ ਦਿਹਾੜੀ ਦਾ ਕੰਮ ਕਰਦੇ ਹੈਗੇ ਨੇ। ਇੱਕ ਬਾਪੂ ਜੀ ਇਹ ਸਾਨੂੰ ਖਰੜ ਬੱਸ ਸਟੈਂਡ ਦੇ ਕੋਲ ਈ ਰਿਕਸ਼ਾ ਦੇ ਉੱਪਰ, ਜਿਹੜਾ ਕਿ ਰਿਕਸ਼ਾ ਦੇ ਉੱਪਰ ਬੈਠੇ ਹੋਏ ਮਿਲੇ ਨੇ, ਜੋ ਕਿ ਸਵਾਰੀ ਦੇ ਇੰਤਜ਼ਾਰ ਦੇ ਵਿੱਚ ਨੇ। ਪਰ ਦੇਖ ਸਕਦੇ ਹੋ ਕਿ ਬਾਪੂ ਦੇ ਚਿਹਰੇ ਦੇ ਉੱਪਰ ਨਿਰਾਸ਼ਾ ਸਾਫ਼ ਦੇਖੀ ਜਾ ਸਕਦੀ ਹੈ। ਕਿਸ ਤਰ੍ਹਾਂ ਦੇ ਨਾਲ ਬਾਪੂ ਆਪਣਾ ਜੀਵਨ ਬਤੀਤ ਕਰ ਰਿਹਾ, ਘਰ 'ਚ ਕੌਣ-ਕੌਣ ਹੈ ਤੇ ਕਿਵੇਂ ਉਸ ਦਾ ਘਰ ਚੱਲਦਾ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ ਵੀਰ ਜੀ।
ਕੀ ਨਾਮ ਹੈ ਜੀ ਤੁਹਾਡਾ?
ਕ੍ਰਿਸ਼ਨ ਆ ਮੇਰਾ ਨਾਮ।
ਬਾਪੂ ਜੀ, ਦਿਹਾੜੀ ਪੈ ਜਾਂਦੀ ਹੈ? ਵਧੀਆ ਕੰਮ ਕਾਰ ਹੈ?
ਨਹੀਂ, ਦਿਹਾੜੀ ਹੁਣ ਵੀਰ ਜੀ ਪੈਂਦੀ, ਹੁਣ ਦਿਹਾੜੀ ਕਿੱਥੇ ਬਣਦੀ ਆ? ਕਦੀ 100 ਬਣ ਗਿਆ, ਕਦੀ 150 ਬਣੇ, ਕਦੀ ਬਣਦੇ ਨਹੀਂ ਹੈਗੇ। ਪਰ ਕੰਮ ਹੁਣ ਆਹੀ ਹੈ ਵੀਰ ਜੀ।
ਸੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਇਹ ਕੰਮ ਕਰਦਿਆਂ ਨੂੰ?
ਮੈਨੂੰ ਹੋ ਗਏ 48 ਸਾਲ ਹੋ ਗਏ ਚਲਾਉਂਦਿਆਂ ਨੂੰ।
48 ਸਾਲ, ਸਾਰੀ ਜ਼ਿੰਦਗੀ ਰਿਕਸ਼ਾ ਚਲਾ ਕੇ ਕੱਢ।
ਰਿਕਸ਼ਾ ਚਲਾਉਣੇ ਹੋ ਗਈ ਸਾਰੀ ਜ਼ਿੰਦਗੀ।
ਹਾਂ, ਤੇ ਜਦੋਂ ਸਵੇਰੇ ਘਰੋਂ ਨਿਕਲਦੇ ਹੋ, ਉਮੀਦ ਹੁੰਦੀ ਹੈ ਵੀ ਚੱਲ ਅੱਜ ਵਧੀਆ ਚਾਰ ਪੈਸੇ ਬਣਨਗੇ।
ਹੋਰ ਵਧੀਆ ਕਿ ਸਵੇਰੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਬੱਚਿਆਂ ਦੇ ਦੋ ਤਿੰਨ ਗੇੜੇ ਚਾਰ ਲਾ ਲਏ ਆਪਣੇ ਪੋਤੀਆਂ ਦੇ, ਇੱਕ ਪੋਤਾ ਮੈਂ ਉਹਨਾਂ ਦੇ, ਹੁਣ ਇੱਕ ਨੂੰ 5:15 ਲੈ ਕੇ ਜਾਣਾ, ਇੱਕ ਨੂੰ 1 ਵਜੇ ਲੈ ਜਾਣਾ, ਦੋਵਾਂ ਨੂੰ ਲੈ ਜਾਣਾ 2 ਵਜੇ, ਪਤਾ ਹੀ ਆਪਣਾ ਉਹਨਾਂ ਭਰਿਆ।
ਹਾਂ, ਅੱਛਾ। ਹੂੰ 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 ਤੇ ਗਰਮੀ ਬਹੁਤ ਜ਼ਿਆਦਾ, ਕੀ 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 ਲੱਗਦਾ ਸਵਾਰੀ ਕਿਉਂ ਨਹੀਂ ਬਹਿੰਦੀ ਹੁਣ ਰਿਕਸ਼ਾ ਦੇ ਵਿੱਚ?
ਸਵਾਰੀ ਦੂਏ ਆਟੋ ਵਾਲਿਆਂ ਨੂੰ ਭੱਜਦੀ ਆ, ਫਿਰ ਇਹਨਾਂ ਨੂੰ ਕਹਿੰਦੇ ਵੀ ਇਹਦੇ ਪਰ ਨਹੀਂ ਚੜ੍ਹਦੀ ਸਵਾਰੀ ਇਹਦੇ ਪਰ।
ਅੱਛਾ, ਯਾਨੀ ਕਿ ਇਹ ਜਿਹੜੇ ਈ ਰਿਕਸ਼ਾ ਆਏ ਹੈਗੇ ਨੇ, ਆਟੋ ਚਾਲਕ, ਇਹਨਾਂ ਕਰਕੇ ਤੁਹਾਡਾ ਕੰਮ ਠੱਪ ਹੋ ਗਿਆ।
ਹਾਂ
ਹਾਂ, ਤੇ ਕਦੇ ਸੋਚਿਆ ਨਹੀਂ ਕੋਈ ਹੋਰ ਕੰਮ ਕਰ ਲਈਏ?
ਹਾਂ ਜੀ। ਨਹੀਂ, ਕੋਈ ਨਹੀਂ ਸੋਚਿਆ ਹੁਣ, ਬਸ ਇਹ ਬੱਚੇ ਵੀ ਨਹੀਂ ਮੰਨਦੇ, ਕਹਿੰਦੇ ਵੀ ਤੂੰ ਬੱਚੇ ਛੱਡੀ ਜਾ ਬਸ, ਹੋਰ ਕਿਆ ਕਰਾਈਏ ਹੁਣ।
ਹੂੰ ਹਾਂ।
ਕਹਿੰਦੇ ਇੰਨਾ ਚਿਰ ਹੋ ਗਿਆ ਰਿਕਸ਼ਾ ਚਲਾਉਂਦੇ ਵੀ ਰਿਕਸ਼ਾ ਨਹੀਂ ਬਸ।
ਹੂੰ ਬਾਪੂ, ਉਮਰ ਕਿੰਨੀ ਹੈ?
ਉਮਰ 72 ਸਾਲ ਦੀ।
72 ਸਾਲ। 60 ਸਾਲ ਦੀ ਉਮਰ ਤਾਂ ਸਰਕਾਰ ਵੀ ਰਿਟਾਇਰ ਕਰ ਦਿੰਦੀ, ਪਰ ਤੁਸੀਂ ਨਹੀਂ ਸੋਚਿਆ ਚੱਲ ਹੁਣ ਬਥੇਰੀ ਉਮਰ ਹੋਈ, ਘਰ ਬੈਠੀਏ?
ਹੋਰ ਕਿਆ ਜੀ, ਹੋਰ ਕਿਆ।
ਘਰ ਦੇ ਵਿੱਚ ਕੌਣ ਕੌਣ ਹੈ ਬਾਪੂ?
ਘਰ ਵਿੱਚ ਸਾਰੇ ਘਰ ਦੇ ਹੈਗੇ, ਦੋ ਬੇਟੇ ਆ, ਬੇਟੀ ਦੀ ਸ਼ਾਦੀ ਹੋਈ ਵੀ ਹੈ, ਇੱਕ ਬੇਟੇ ਦੀ ਸ਼ਾਦੀ ਹੋਈ ਵੀ ਆ, ਇੱਕ ਰਹਿੰਦਾ ਹਾਲੇ ਵਿਆਹੁਣਾ ਜੀ।
ਅੱਛਾ, ਬੇਟੀਆਂ ਵਿਆਹੀਆਂ ਗਈਆਂ, ਬੇਟਾ ਰਹਿੰਦਾ ਹਾਲੇ।
ਹਾਂਜੀ। ਹਾਂ, ਇੱਕ ਬੇਟਾ ਵਿਆਹਿਆ ਵਾ, ਇੱਕ ਬੇਟੀ ਵਿਆਹੀ ਆ, ਇੱਕ ਰਹਿੰਦਾ ਹੀ ਹਾਲੇ।
ਅੱਛਾ।
ਹਾਂਜੀ।
ਸੋ ਜ਼ਿੰਦਗੀ 'ਚੋਂ ਸੰਤੁਸ਼ਟ ਹੋ?
ਠੀਕ ਹੈ ਜੀ, ਜੋ ਟਾਈਮ ਲੰਘ ਗਿਆ ਬਸ ਵਧੀਆ ਹੀ, ਹੁਣ ਹੋਰ ਕਿਆ ਕਰ ਸਕਦੇ ਆਪਾਂ।
ਹਾਂ, ਫਿਰ ਵੀ ਚਲੋ ਸੁਪਨੇ ਹੁੰਦੇ ਨੇ।
ਹਾਂਜੀ।
ਬਾਪੂ ਦਾ ਕੀ ਸੁਪਨਾ ਸੀ ਵੀ ਕੀ ਕਰਨਾ ਚਾਹੁੰਦਾ ਸੀ ਜ਼ਿੰਦਗੀ ਦੇ ਵਿੱਚ?
ਬਸ ਉਹਨਾਂ ਦਾ ਇਹੀ ਆ ਜੋ ਬਸ ਟਾਈਮ ਲੰਘ ਗਿਆ ਠੀਕ ਹੈ ਜੀ, ਹੁਣ ਹੋਰ ਕਿਆ ਕਰ ਸਕਦੇ ਆਪਾਂ ਜੀ।
ਹਾਂ, ਪਰਮਾਤਮਾ ਦੀ ਰਜ਼ਾ ਚ ਰਾਜ਼ੀ ਹੈ।
ਬਸ ਬਸ ਜੀ ਬਸ।
ਮੇਨ ਗੱਲ ਹੈ ਕਿ ਵਾਹਿਗੁਰੂ ਦੀ ਰਜ਼ਾ ਚ ਰਾਜ਼ੀ ਆ। ਹਾਂ।
ਜੋ ਬਣਦਾ ਠੀਕ ਆ ਜੀ, ਜੋ ਕਿਸਮਤ ਮਾ ਮੁਕੱਦਰ ਬਣ ਕੇ ਮਿਲ ਜਾਣਾ ਆਪਾਂ ਨਹੀਂ, ਠੀਕ ਹੈ ਜੀ।
ਕਿਸਮਤ ਤੇ ਯਕੀਨ ਕਰਦੇ ਹੋ, ਮਿਹਨਤ ਤੇ ਨਹੀਂ ਯਕੀਨ ਵੀ ਆਪਾਂ ਕਿ ਚਲੋ ਹੋਰ ਕਿੱਤਾ ਕਰਕੇ ਦੇਖ ਲਈਏ, ਸ਼ਾਇਦ ਵਧੀਆ ਕੰਮ ਹੋ ਜਾਵੇ?
ਨਹੀਂ, ਕਿਸਮਤ ਹੈ ਆਪਣੀ ਤੇ।
ਹਾਂ।
ਬਸ ਆਪਣੀ ਕਿਸਮਤ ਜੋ ਬਣ ਜੇ ਠੀਕ ਹੈ ਜੀ। ਹੋਰ ਕੋਈ ਉਹ ਨਹੀਂ।
ਤੇ ਬੇਟਾ ਕੀ ਕੰਮ ਕਰਦਾ ਬਾਪੂ?
ਬੇਟਾ ਇੱਕ ਤਾਂ ਬਸ ਡੇਲੀ ਬੇਸ 'ਤੇ ਹੀ ਲੱਗੀ ਵੀ, ਦਿਹਾੜੀ ਵਾਲੇ ਕੰਮਾਂ 'ਚ ਉਹਨੂੰ ਲੱਗ ਗਈ, ਠੀਕ ਆ, ਨਹੀਂ ਮੁੜ ਆਉਂਦੇ, ਹੋਰ ਕੀ ਹੈ।
ਕਿਸੇ ਮਹਿਕਮੇ ਦੇ ਵਿੱਚ ਹੈ ਜਾਂ ਆਪਣੀ ਦਿਹਾੜੀ ਲਾਉਂਦਾ?
ਨਹੀਂ, ਦਿਹਾੜੀ ਹੈ ਤਾਂ ਇੱਧਰ ਆਈ ਕਚਹਿਰੀਆਂ ਵਿੱਚ ਹੀ ਕਿਸੇ ਪਰ ਲੱਗੇ ਵੇ ਉੱਥੇ ਕਾਜ ਕੁਝ ਉੱਧਰ ਇੱਧਰ ਕਰਨੇ। ਹਾਂਜੀ।
ਫਿਰ ਜਦੋਂ ਸਵਾਰੀ ਨਹੀਂ ਪੈਂਦੀ, ਪੂਰਾ ਪੂਰਾ ਦਿਨ ਇੰਤਜ਼ਾਰ ਕਰਦੇ ਹੋ, ਫਿਰ ਉਦਾਸ ਨਹੀਂ ਹੁੰਦਾ ਮਨ ਕਿ ਅੱਜ ਕੁਝ ਵੀ ਨਹੀਂ ਬਣਿਆ?
ਚਲੋ ਹੁਣ ਕਿਆ ਹੋਣਾ ਹੀ ਦੱਸ, ਹੋਰ ਕੀ, ਆਪਣਾ ਟਾਈਮ ਪਾਸ ਕਰਕੇ ਚਲੇ ਜਾਂਦੇ ਘਰ ਬਸ, ਹੋਰ ਕਿਆ ਕਰਨਾ ਜੀ।
ਆਹੋ, ਵੀ ਚਲੋ ਘਰ 'ਚ ਚਲੋ ਮਨ ਨਹੀਂ ਲੱਗਦਾ, ਚਲੋ ਬਾਹਰ ਆ ਕੇ ਆਪਣਾ ਇੱਥੇ ਧਿਆਨ ਹੋਰ ਹੋ ਜਾਂਦਾ, ਮਨ ਹੋਰ ਹੋ ਜਾਂਦਾ।
ਹਾਂਜੀ। ਹੋਰ ਹੋ ਜਾਂਦਾ ਜੀ, ਹਾਂਜੀ ਹਾਂਜੀ। ਹੋਰ ਕੀ ਕਰਨਾ।
ਪਰ ਫਿਰ ਬੱਚਿਆਂ ਨੂੰ ਵੀ ਉਮੀਦ ਹੁੰਦੀ, ਚੱਲ ਬਾਪੂ ਕਮਾਣ ਗਿਆ, ਕੁਛ ਤਾਂ ਆਊਗਾ ਘਰ।
ਹਾਂਜੀ ਹਾਂਜੀ, ਇਹ ਤਾਂ ਹੁੰਦਾ ਹੀ ਆ ਵੀ 100 ਖੰਡ 50 ਲੈ ਕੇ ਆਣਗੇ ਜੇ ਗਏ ਵੇ ਆ, ਇਹ ਹੁੰਦਾ ਜੀ ਬੱਚਿਆਂ ਨੂੰ ਇਹ ਹੁੰਦਾ।
ਕਿਹੜੇ ਪਿੰਡ ਤੋਂ ਆਉਂਦਾ ਬਾਪੂ?
ਖਾਨਪੁਰ ਪਿੰਡ ਹੈ ਜੀ ਆਪਣਾ।
ਖਾਨਪੁਰ ਤੋਂ।
ਹਾਂਜੀ।
ਇੱਥੋਂ ਕਿੰਨੀ ਕੁ ਦੂਰ ਆ?
ਹੈਗਾ ਕਿਲੋ 1.5 ਕਿਲੋਮੀਟਰ ਹੈਗਾ ਜੀ।
ਤੇ ਸਵੇਰੇ ਆ ਜਾਂਦੇ ਹੋ ਸਾਜਰੇ ਕੇ ਟਾਈਮ ਨਾਲ?
ਸਵੇਰੇ 9 ਵਜੇ ਆਉਂਦੇ ਜੀ।
ਤੇ ਸ਼ਾਮ ਨੂੰ ਫਿਰ?
ਸ਼ਾਮ ਨੂੰ 7 ਵਜੇ ਚਲੇ ਜਾਈਦਾ ਬਸ।
ਤੇ ਇੱਕ ਦੋ ਸਵਾਰੀ ਵੀ ਨਹੀਂ ਪੈਂਦੀ। ਅੱਜ ਜਿਵੇਂ ਕਿ ਹੁਣ ਈ ਰਿਕਸ਼ਾ ਆ ਗਈ, ਕਦੇ ਆਪ ਨਹੀਂ ਸੋਚਿਆ ਚੱਲ ਈ ਰਿਕਸ਼ਾ ਹੀ ਲੈ ਲਈਏ ਆਪਾਂ, ਕੰਮ ਬਦਲ ਕੇ ਦੇਖ ਲਈਏ?
ਨਹੀਂ।
ਰਿਕਸ਼ਾ ਤੇ ਇੱਕ ਤਾਂ ਟਾਈਮ ਵੱਧ ਲੱਗਦਾ ਤੇ ਬਾਪੂ ਦਾ ਜ਼ੋਰ ਵੀ ਪੂਰਾ ਲੱਗਦਾ ਹੋਣਾ ਫਿਰ।
ਹਾਂਜੀ। ਲੱਗਦਾ ਵੀਰ ਜੀ, ਹਾਂਜੀ।
ਉੱਪਰੋਂ ਗਰਮੀ ਵੀ ਬਥੇਰੀ ਆ।
ਗਰਮੀ ਬਹੁਤ ਆਈ ਹੁਣ।
ਹਾਂ।
ਹਾਂਜੀ।
ਤੇ ਆਪ ਨਹੀਂ ਸੋਚਿਆ ਚੱਲ ਈ ਰਿਕਸ਼ਾ ਲੈ ਲਈਏ, ਮੈਨੂੰ ਵੀ ਸਹੂਲਤ ਹੋ ਜੂਗੀ?
ਨਹੀਂ, ਮੈਂ ਨਹੀਂ ਸੋਚਿਆ, ਬਸ ਜੋ ਹੁਣ ਬਸ ਇਹੀ ਚਲਾਉਣਾ ਜਿੰਨਾ ਜਦ ਜ਼ਿੰਦਗੀ ਆਪਣੀ ਇਹੀ ਚਲਾਉਣਾ। ਉਹਦੇ ਬਾਅਦ ਬਸ।
ਸੋ ਸ਼ਾਇਦ ਇਹੀ ਤੁਹਾਡੀ ਤੰਦਰੁਸਤੀ ਦਾ ਰਾਜ ਹੋਵੇ ਕਿ ਬਾਪੂ 72 ਸਾਲ ਦੀ ਉਮਰ ਦੇ ਵਿੱਚ ਵੀ ਨੌਜਵਾਨ ਪਿਆ।
ਹਾਂਜੀ ਹਾਂਜੀ।
ਹਾਂ।
ਹੋਰ ਕਿਆ ਜੀ।
ਸੋ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ ਜਿਹੜੀਆਂ ਹੁਣ ਕੰਮ ਆ ਰਹੀਆਂ।
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਠੀਕ ਹੈ ਜੀ।
ਸੋ ਦੇਖ ਸਕਦੇ ਹੋ ਕਿ ਬੇਸ਼ੱਕ ਅੱਜ ਇਨਸਾਨ ਨੇ ਕਾਫੀ ਤਰੱਕੀ ਕਰ ਲਈ ਹੈ ਤੇ ਕਈ ਸਾਧਨ ਜਿਹੜੇ ਕਿ ਉਪਲਬਧ ਹੈਗੇ ਨੇ ਸਹੂਲਤ ਦੇ ਲਈ, ਪਰ ਹਲੇ ਵੀ ਜਿਹੜਾ ਬਾਪੂ ਹੈ 48 ਸਾਲ ਹੋ ਚੁੱਕੇ ਨੇ, 72 ਸਾਲ ਦੀ ਉਮਰ ਹੈਗੀ ਹੈ, ਹਲੇ ਵੀ ਬਾਪੂ ਪੂਰਾ ਜਿਹੜੇ ਇਹੀ ਆਪਣੇ ਰਿਕਸ਼ਾ ਦੇ ਸਾਧਨ ਦੇ ਜ਼ਰੀਏ ਆਪਣੇ ਰੋਜ਼ਗਾਰ ਨੂੰ ਚਲਾ ਰਿਹਾ। ਬਾਪੂ ਹੁਣ ਅੱਜ ਕਹਿੰਦਾ ਕਿ ਮੈਨੂੰ ਦਿਹਾੜੀ ਨਹੀਂ ਪਈ ਤੇ ਸਵਾਰੀਆਂ ਦੇ ਇੰਤਜ਼ਾਰ ਦੇ ਵਿੱਚ ਹੁੰਦਾ। ਤੇ ਜ਼ਿਆਦਾਤਰ ਜਿਹੜੇ ਲੋਕ ਹੈਗੇ ਨੇ ਉਹ ਈ ਰਿਕਸ਼ਾ ਅਤੇ ਹੋਰ ਸਾਧਨਾਂ ਦੀ ਵਰਤੋਂ ਕਰਦੇ ਨੇ, ਪਰ ਕੋਈ ਵਿਰਲਾ ਹੀ ਹੋਵੇਗਾ ਜਿਨ੍ਹਾਂ ਦੇ ਵੱਲੋਂ ਰਿਕਸ਼ਾ ਦੀ ਸਵਾਰੀ ਕੀਤੀ ਜਾਂਦੀ ਹੈਗੀ ਹੈ। ਸੋ ਅਜਿਹੇ ਜਿਹੜੇ ਕਿ ਲੋਕ ਹੁੰਦੇ ਨੇ, ਇਹਨਾਂ ਨੂੰ ਵੀ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ ਤਾਂ ਕਿ ਇਹਨਾਂ ਦੇ ਘਰ ਦਾ ਗੁਜ਼ਾਰਾ ਵੀ ਚੱਲ ਸਕੇ। ਸੋ ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।